ਹਾਂਜੀ ਹਾਂਜੀ, ਲਾਈਵ ਨਾਲ ਜੁੜ ਜਾਓ ਸਾਰੇ। ਲਾਈਵ ਨਾਲ ਜੁੜ ਜਾਓ, ਲਾਈਵ ਨਾਲ ਜੁਆਇਨ ਹੋ ਸਾਰੇ ਜਣੇ। ਜੁਆਇਨ ਹੋ ਸਾਰੇ ਜਣੇ, ਜੁਆਇਨ ਹੋ ਜਾਓ। ਸਾਡੀ ਲਾਈਵ ਨੂੰ ਕਰ ਦਿਓ ਲਾਈਕ।
ਲਾਈਵ ਸਾਡੇ ਨੂੰ ਕਰ ਲਓ ਜੁਆਇਨ, ਚੈਨਲ ਨੂੰ ਕਰ ਲਓ ਸਬਸਕ੍ਰਾਈਬ, ਲਾਈਵ ਨੂੰ ਕਰ ਦਿਓ ਲਾਈਕ, ਡਨ। ਚੈਨਲ ਨੂੰ ਕਰ ਲਓ ਸਬਸਕ੍ਰਾਈਬ। ਲਾਈਵ ਸਾਡੇ ਨਾਲ ਜੁਆਇਨ ਹੋ ਜਾਓ ਸਾਰੇ। ਜੁਆਇਨ ਹੋ, ਜੁਆਇਨ ਹੋ ਜਾਓ ਸਾਰੇ ਜਣੇ। ਲਾਈਕ, ਸਬਸਕ੍ਰਾਈਬ, ਚੈਨਲ ਨੂੰ ਸਬਸਕ੍ਰਾਈਬ ਕਰ ਲਓ। ਲਾਈਵ ਸਾਡੀ ਨੂੰ ਲਾਈਕ ਕਰ ਦਿਓ, ਲਾਈਕ ਡਨ। ਕਮੈਂਟਾਂ ਦੇ ਵਿੱਚ ਡਨ ਲਿਖੋ। ਜਿਹਨੇ ਜਿਹਨੇ ਸਪੋਰਟ ਲੈਣੀ ਹੈ ਸਾਡੇ ਕੋਲ, ਉਹ ਕਮੈਂਟ ਕਰਨ, ਉਹਨਾਂ ਦੇ ਆਈਡੀ ਆਪਾਂ ਪਿੰਨ ਕਰਕੇ ਉਹਨਾਂ ਨੂੰ ਸਪੋਰਟ ਦਵਾਵਾਂਗੇ।
ਸਬਜ਼ੀ 'ਚ ਧੂੰਆਂ ਪੈ ਜਾਣਾ ਈ ਕੀ।
ਜਿਹੜੇ ਜਿਹੜੇ ਸਾਡੇ ਚੈਨਲ 'ਚ ਜੁਆਇਨ ਹੋਏ ਆ, ਉਹ ਸਾਡੀ ਆਈਡੀ ਨੂੰ ਕਰ ਲਓ ਜੁਆਇਨ। ਉਹਨਾਂ ਦੀ ਆਈਡੀ ਹੁਣੇ ਪਿੰਨ ਕਰਕੇ ਆਪਾਂ ਉਹਨਾਂ ਨੂੰ ਸਪੋਰਟ ਦਵਾਉਂਦੇ ਆ। ਜਿਹੜੇ ਜਿਹੜੇ ਵੀਰ ਭਰਾ ਸਾਨੂੰ ਕਮੈਂਟ ਕਰਨਗੇ, ਉਹਨਾਂ ਨੂੰ ਆਪਾਂ ਸਪੋਰਟ ਦਵਾਉਂਦੇ ਆ। ਲਾਈਵ ਸਾਡੇ ਨੂੰ ਕਰ ਲਓ ਲਾਈਕ, ਲਾਈਕ ਕਰੋ ਭਾਜੀ, ਲਾਈਕ, ਲਾਈਕ ਕਰੋ ਸਾਰੇ ਜਣੇ ਲਾਈਕ। ਚੈਨਲ ਨੂੰ ਕਰ ਲਓ ਸਬਸਕ੍ਰਾਈਬ।
ਕਿਉਂ, ਕੀ ਗੱਲ? ਜਾ ਜਾ ਕੇ ਪੇਪਰ ਪੂਪਰ ਪੜ੍ਹ। ਆਉਂਦਾ ਈ।
ਚੈਨਲ ਨੂੰ ਕਰ ਲਓ ਸਬਸਕ੍ਰਾਈਬ। ਜਿਹੜੇ ਜਿਹੜੇ ਵੀਰ ਭਰਾ ਸਾਡੀ ਲਾਈਵ ਨਾਲ ਜੁਆਇਨ ਹੋਣਾ ਚਾਹੁੰਦੇ ਹੋ, ਜੁਆਇਨ ਹੋਣ। ਚੈਨਲ ਨੂੰ ਕਰ ਲਓ ਸਬਸਕ੍ਰਾਈਬ।
ਲਾਈਵ ਸਾਡੇ ਨੂੰ ਕਰ ਦਿਓ ਲਾਈਕ। ਲਾਈਵ ਨੂੰ ਕਰ ਦਿਓ ਲਾਈਕ। ਸਕਰੀਨ ਨੂੰ ਡਬਲ ਟੱਚ ਕਰਕੇ ਲਾਈਕ ਕਰੋ। ਸਕਰੀਨ 'ਚ ਡਬਲ ਟੱਚ ਕਰਕੇ ਲਾਈਕ ਕਰੀਦਾ ਆ। ਸਾਡੀ ਸਕਰੀਨ ਤੇ ਡਬਲ ਟੈਪ ਕਰਕੇ ਲਾਈਕ ਕਰੋ, ਸ਼ੇਅਰ ਕਰੋ, ਕਮੈਂਟ ਕਰੋ। ਜਿਹਨੂੰ ਜਿਹਨੂੰ ਸਪੋਰਟ ਚਾਹੀਦੀ ਉਹ ਸਾਡੀ ਲਾਈਵ ਨੂੰ ਲਾਈਕ ਕਰੇ, ਕਮੈਂਟਾਂ ਦੇ ਵਿੱਚ ਡਨ ਕਰੇ, ਡਨ ਦਾ ਕਮੈਂਟ ਕਰੇ।
ਉਧਰ ਆ ਜਾਓ, ਉਧਰ ਆ ਜਾਓ।
ਲਾਈਵ ਸਾਡੇ ਨਾਲ ਜੁਆਇਨ ਹੋ ਜਾਓ ਸਾਰੇ। ਇੰਜ ਮੈਂ ਕੋ ਦੇਣੇ ਪਰ ਲਾਈਵ ਸਾਡੇ ਨੂੰ ਕਰ ਲਓ ਜੁਆਇਨ ਤੇ ਕਮੈਂਟਾਂ ਦੇ ਵਿੱਚ ਸਾਨੂੰ ਮੈਸੇਜ ਕਰਨਾ, ਕਮੈਂਟ ਕਰਨਾ। ਕਮੈਂਟਾਂ ਦੇ ਵਿੱਚ ਸਾਨੂੰ ਮੈਸੇਜ ਕਰੋ। ਤੁਹਾਡੀ ਪਿੰਨ ਕਰ ਦਿੰਦੇ ਆਈਡੀ, ਤੁਹਾਨੂੰ ਸਪੋਰਟ ਦਵਾਉਂਦੇ ਆ। ਚੈਨਲ ਨੂੰ ਕਰ ਲਓ ਸਬਸਕ੍ਰਾਈਬ। ਜਿਹੜਾ ਜਿਹੜਾ ਸਾਡੀ ਲਾਈਵ 'ਚ ਨਵਾਂ ਆਇਆ ਵਾ, ਕਮੈਂਟ ਕਰੇ, ਲਾਈਕ ਕਰੇ, ਸ਼ੇਅਰ ਕਰੇ। ਲਾਈਕ ਕਰੋ, ਸ਼ੇਅਰ ਕਰੋ, ਸਬਸਕ੍ਰਾਈਬ ਕਰੋ। ਡਬਲ ਟੈਪ ਕਰਕੇ ਸਕਰੀਨ ਤੇ ਲਾਈਵ ਨੂੰ ਕਰ ਦਿਓ ਲਾਈਕ।
ਜਾ ਮਨਾ ਕਰਕੇ ਆਪਣੇ ਧਿਆਨ ਨਾਲ। ਭੱਜ ਜਾਣਾ ਹੀ ਆ। ਆਹ ਸੱਟ ਲੱਗ
ਲਾਈਵ ਨੂੰ ਕਰ ਲਓ ਲਾਈਕ।
ਚਪੇੜ ਮਾਰਨੀ ਹੁਣ ਇੱਥੋਂ ਉਹਨੇ ਆ ਜਾਣਾ ਹੀ ਆ।
ਚੈਨਲ ਨੂੰ ਕਰ ਲਓ ਸਬਸਕ੍ਰਾਈਬ, ਕਮੈਂਟ ਕਰਨਾ ਸਾਰੇ ਜਣੇ।
ਨਾ ਕਰ ਯਾਰ, ਤੈਨੂੰ ਖੇਡਣ ਦੇ।